Punjab ਦੇ ਵਿੱਚ ਇੱਕ ਅਪ੍ਰੈਲ ਤੋਂ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਸੀਗੀ, ਤਾਂ ਜੇਕਰ ਗੱਲ ਕਰੀਏ ਤਾਂ ਮੰਡੀਆਂ ਤਕਰੀਬਨ ਤੇਰਾਂ ਅਪ੍ਰੈਲ ਤੱਕ ਸੁੰਨੀਆਂ ਹੀ ਨਜ਼ਰ ਆ ਰਹੀਆਂ ਸੀ ਪੰਜਾਬ ਦੀਆਂ। ਤਾਂ ਅੱਜ ਜਲੰਧਰ ਦੀਆਂ ਮੰਡੀਆਂ ਦੀ ਗੱਲ ਕਰੀਏ, ਜਲੰਧਰ ਦੀਆਂ ਮੰਡੀਆਂ 'ਚ ਅੱਜ ਥੋੜ੍ਹੀ ਜਿਹੀ ਰੌਣਕ ਦੇਖਣ ਨੂੰ ਮਿਲੀ ਹੈਗੀ, ਜਾਣੀ ਕਿ ਦੁਆਬੇ ਦੇ ਵਿੱਚ ਕੱਲ੍ਹ ਜਿਸ ਤਰੀਕੇ ਨਾਲ ਜਿਹੜਾ ਕੱਲ੍ਹ ਵਿਸਾਖੀ ਦਾ ਇਤਿਹਾਸਕ ਤਿਉਹਾਰ ਮਨਾਇਆ ਗਿਆ ਹੈਗਾ, ਉਸ ਤੋਂ ਬਾਅਦ ਦੁਆਬੇ ਦੇ ਕਿਸਾਨਾਂ ਵੱਲੋਂ ਜਿਹੜੇ ਹੈਗਾ ਕੱਲ੍ਹ ਵਾਢੀ ਸ਼ੁਰੂ ਕੀਤੀ ਗਈ ਹੈਗੀ ਆ ਰਸਮੀ ਤੌਰ ਤੇ। ਤਾਂ ਵੈਸੇ ਵੀ ਜਿਹੜਾ ਗੱਲ ਕਰੀਏ ਤਾਂ ਰਸਮੀ ਤੌਰ ਤੇ ਜਿਹੜੀ ਵਾਢੀ ਹੈਗੀ ਉਹ ਵਿਸਾਖੀ ਵਾਲੇ ਦਿਨ ਹੀ ਸ਼ੁਰੂ ਕਰਦੇ ਨੇ ਜ਼ਿਮੀਂਦਾਰ, ਪਰ ਕੱਲ੍ਹ ਤੋਂ ਜਿਹੜਾ ਹੈਗਾ ਜਿਹੜੀ ਵਾਢੀ ਸ਼ੁਰੂ ਹੋਈ ਹੈਗੀ, ਤਾਂ ਅੱਜ ਜਿਹੜੀ ਹੈਗੀ ਆ ਕਣਕ ਜਲੰਧਰ ਦੀਆਂ ਮੰਡੀਆਂ ਦੇ ਵਿੱਚ ਉਸ ਦੀ ਆਮਦ ਸ਼ੁਰੂ ਹੋਈ ਹੈਗੀ ਆ। ਤਾਂ ਆਉਣ ਵਾਲੇ ਕੁਝ ਦਿਨਾਂ ਤੱਕ ਜਿਹੜੀ ਹੈਗੀ ਆ ਮੰਡੀਆਂ ਦੇ ਵਿੱਚ ਵੱਡੀਆਂ ਤਾਂਕਾਂ ਲੱਗਣੀਆਂ ਤੇ ਵਾਢੀ ਦਾ ਵੀ ਪੂਰਾ ਜ਼ੋਰ ਰਹੇਗਾ। ਪਰ ਅੱਜ ਜਿਹੜਾ ਹੈਗਾ ਜਲੰਧਰ ਦੀਆਂ ਮੰਡੀਆਂ ਦੇ ਵਿੱਚ ਕੁਝ ਰੌਣਕਾਂ ਜਿਹੜੀਆਂ ਦੇਖਣ ਨੂੰ ਮਿਲੀਆਂ ਹੈਗੀਆਂ। ਤਾਂ ਪਿਛਲੇ ਕੁਝ ਦਿਨਾਂ ਤੋਂ ਜਦੋਂ ਦੀ ਇੱਕ ਅਪ੍ਰੈਲ ਤੋਂ ਜਿਹੜੀ ਹੈਗੀ ਮੰਡੀਆਂ ਦੇ ਵਿੱਚ ਸਰਕਾਰੀ ਖਰੀਦ ਜਿਹੜੀ ਕਣਕ ਦੀ ਸ਼ੁਰੂ ਕਰ ਦਿੱਤੀ ਗਈ ਸੀ, ਪਰ ਜ਼ਿਆਦਾਤਰ ਪੰਜਾਬ ਦੀਆਂ ਮੰਡੀਆਂ ਸੁੰਨੀਆਂ ਨਜ਼ਰ ਆ ਰਹੀਆਂ ਸੀਗੀਆਂ। ਤਾਂ ਹੁਣ ਜਿਹੜਾ ਕੁਝ ਦਿਨਾਂ ਤੱਕ ਹੋਰ ਜਿਹੜੀ ਵਾਢੀ ਦਾ ਜ਼ੋਰ ਪਵੇਗਾ ਔਰ ਫਿਰ ਸਰਕਾਰ ਦੇ ਜਿਹੜੇ ਪੁਖਤਾ ਪ੍ਰਬੰਧ ਹੈਗਾ ਉਹਨਾਂ ਦਾ ਵੀ ਕਿਤੇ ਨਾ ਕਿਤੇ ਪਤਾ ਲੱਗੇਗਾ। ਪਰ ਹਜੇ ਜਿਹੜਾ ਸੀਗਾ ਵਾਢੀ ਤਕਰੀਬਨ ਅੱਧਾ ਪਰਸੈਂਟ ਜਿਹੜੀ ਦੁਆਬੇ ਦੇ ਵਿੱਚ ਸ਼ੁਰੂ ਹੋਈ ਹੈ, ਤਾਂ ਅੱਜ ਜਿਹੜੀਆਂ ਮੰਡੀਆਂ ਦੇ ਵਿੱਚ ਹਲਕੀਆਂ ਹਲਕੀਆਂ ਜਿਹੜੀਆਂ ਰੌਣਕਾਂ ਜਿਹੜੀਆਂ ਹੈਗੀਆਂ ਉਹ ਦੇਖਣ ਨੂੰ ਮਿਲੀਆਂ ਹੈਗੀਆਂ। Husan Lal, P T C News, Jalandhar.